ਸੀ 2017 ਵੀ ਵਿਧਾਨ ਸਭਾ ਇਲੈਕਸ਼ਨ ਹੋਈਆਂ ਸੀਗੀਆਂ ਉਦੋਂ ਕਾਲੀ ਦਲ ਕਨੇ ਕੈਂਡੀਡੇਟ ਖੜਾ ਹੋਇਆ ਸੀ ਸੰਦਰਪਾ ਸੀ ਵੀ ਆ ਉਹਦੇ ਲਈ ਜੋ ਖਣ ਨਹੀਂ ਲੱਡੂ ਲੈਣ ਆਏ ਸੀ ਮੇਰੇ ਕੋ ਸੰਜੀਵ ਸ਼ੋਰਿਓ ਰਮਪੀ ਵਰਮਾ ਤੇ ਇਹਨਾਂ ਨੂੰ ਮੈਂ ਕਹਿੰਦਾ ਮੈਂ ਸੀ ਵੀਨ ਜਾਣਦਾ ਨਹੀਂ ਪੇਮੈਂਟ ਕੌਣ ਕਰੂਗਾ ਇਹ ਕਹਿੰਦੇ ਜਿੰਮੇਵਾਰੀ ਸਾਡੀ ਹੈ ਕਿ ਸਾਨੂੰ ਰਜਿੰਦਰ ਗੁਪਤੇ ਟਾਈਨ ਫੈਕਟਰੀ ਜਾਣੇ ਕਿਹਾ ਹੈ ਕਿ ਜੋ ਵੀ ਸਮਾਨ ਤੁਸੀਂ ਲਾਓਗੇ ਉਹਦੀ ਪੇਮੈਂਟ ਟਾਈਨ ਫੈਕਟਰੀ ਕਰੂਗੀ ਇਹ ਮੈਥੋਂ ਇਲੈਕਸ਼ਨਾਂ ਦੌਰਾਨ 2,55,350 ਰੁਪਏ ਲੱਡੂ ਲੈ ਗਏ ਉਸ ਤੋਂ ਬਾਅਦ ਇਹ ਇਲੈਕਸ਼ਨ ਹਾਰ ਗਏ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪੈਸੇ ਦੱਬ ਲਏ ਮੈਂ ਇਹਨਾਂ ਨਾਲ ਬਹੁਤ ਮਿਹਨਤ ਕਰ ਲਿਆ ਵੀ ਮੇਰੇ ਪੈਸੇ ਦੋ ਪੈਸੇ ਦੋ ਇਹਨਾਂ ਨੇ ਮੇਰੇ ਪੈਸੇ ਦਿੱਤੇ ਨਹੀਂ ਜੇ 2017 ਦੇ ਮੇਰੇ 2,56,350 ਰੁਪਏ ਪੈਂਡਿੰਗ ਨੇ ਉਹ ਹੱਟ ਤੱਕ ਬਕਾਇਆ ਨੇ ਨਾ ਕਰਨੀ ਡੋਨਾ ਵੱਲ ਜਦੋਂ ਮੈਂ ਇਹਨਾਂ ਦੀ ਨਿਊਜ਼ ਲਵਾਈਆਂ ਅਖਬਾਰਾਂ 'ਚ ਖਬਰਾਂ ਲੱਗੀਆਂ ਇਹਨਾਂ ਦਾ ਵਿਰੋਧ ਕੀਤਾ ਤਾਂ ਇਹਨਾਂ ਨੇ 2018 ਦੇ ਵਿੱਚ ਇੱਕ ਅਫਸਰ ਲੱਗਿਆ ਹੁੰਦਾ ਸੀਗਾ ਉਹ ਰਿਟਾਇਰ ਹੋ ਗਿਆ ਹੁਣ ਉਹ ਕਾਲੀਗਰ ਤਾਂ ਖਾਸ ਸੀ ਉਹਨੇ ਮੈਨੂੰ ਘਰੋਂ ਚੁਕਾ ਕੇ ਮੇਰੇ ਤੇ ਚਾਰ-ਚਾਰ ਝੂਠੇ ਪਰਚੇ ਕਰਾਏ ਮੈਂ ਜੇਲ੍ਹ ਵੀ ਇਕੱਠੀ ਗਿਆ 4 ਮਹੀਨੇ ਇਹ ਇਹਨਾਂ ਨੇ ਪ੍ਰੈਸ਼ਰ ਆਊਟ ਕੀਤਾ ਆਪਦੀ ਲੀਡਰੀ ਨੂੰ ਆਣਾ ਪ੍ਰੈਸ਼ਰ ਆਊਟ ਕਰਕੇ ਮੇਰੇ ਤੇ ਝੂਠੇ ਮਰਚ ਕਰਾਏ ਇਹ ਉਹਦੇ ਪੈਸੇ ਹੁਣ ਤੱਕ ਮੇਰੇ ਬਗਾਨੇ ਇਸ ਕਰਕੇ ਮੈਂ ਵਿਰੋਧ ਕਰਾ ਸੁਖਵੀਰਵਾਲ ਦਾ ਕਿ ਮੇਰੇ ਪੈਸੇ ਦਵਾਈ ਜਾਣ ਕਰਸਪੋਰਮੌਨ ਲਵੇ ਗੱਲ ਸੁਣੀਓ ਰੁਕੇ ਜੀ ਗੱਲ ਸੁਣੀਆ ਬਾਕੀ ਦੇਖੋ ਉਹਨਾਂ ਦੇ ਬਾਕੀ ਲੀਡਰ ਸਾਨੂੰ ਬਲੇ ਕਿਹਾ ਹੀ ਹੁੰਦੇ ਨੇ ਜਿਹੜੇ ਇੰਨੇ ਟਾਈਮ ਦੇ ਉੱਤੇ ਹੁਣ ੱਦ ਕੀ ਦੇਣੇ ਆ ਆਪਾਂ ਤਾਂ ਆਪਦੀ ਗੱਲ ਨੂੰ ਰੱਖ ਸਾਦੇ ਮੇਰੇ ਪੈਸੇ ਤੇ ਜਾਣ ਕੀ ਮੰਗ ਕਰਦੇ ਮੇਰੇ ਮੰਗ ਕਰਦੇ ਮੇਰੇ ਪੈਸੇ ਤੇ ਜਾਣ ਜਿਹਨੇ ਮੇਰੇ ਇੰਨੇ ਇੰਨੇ 8 ਸਾਲ ਦੇ ਪੈਸੇ ਨੇ ਮੇਰੇ ਤਾਂ ਸਾਨੇ ਸਭ ਕੋਈ ਵਿਆਜ ਲਾ ਮੈਂ ਮਨਾਂ ਜਿੱਥੇ ਹੋ ਸਕੇ ਉਹਨੇ ਉੱਥੇ ਵਿਰੋਧ ਕਰੂੰਗਾ ਲੋਕਾਂ ਨੂੰ ਕਹੂੰਗਾ ਕਿ ਇਹਨਾਂ ਨੂੰ ਬੋਰਨਾਂ ਬਾਈ ਜਾਵੇ ਜਿਹੜੇ ਵਪਾਰੀਆਂ ਨਾਲ ਲੋਕਾਂ ਠੱਗੀ ਮਾਰਦੇ ਨੇ ਹੋਰ ਆਮ ਲੋਕਾਂ ਦੀ ਦਿਵਾਲ ਨੇ